ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ। ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਵਪ੍ਰੀਤ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ।
ਸਤਾਨਵੇਂ ਅੱਠ ਸਤਾਰਾਂ ਪਚਾਨਵੇਂ ਦੋ ਪਚਵੰਜਾ।
ਠੀਕ ਹੈ ਵੀਰੇ, ਦੋ ਨਗ ਹੈ ਜੀ।
ਹਾਂਜੀ, ਦੋ ਨਗ ਜੀ।
ਕਾਲੀ ਵੈੜ ਤੋਂ ਸ਼ੁਰੂ ਕਰਦੇ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਆ ਜੀ, ਢਾਈਆਂ ਮਹੀਨੇ ਦੀ ਚੈੱਕ ਪਾਸ।
ਦੁੱਧ ਕਿੰਨਾ ਤਿਆਰ ਹੈ?
ਦਸ ਕਿਲੋ ਜੀ।
ਜੋਖ ਦਾਂਗੇ ਬਾਈ।
ਹਾਂਜੀ, ਨੌ ਦੀ ਗਾਰੰਟੀ ਆਪਣੀ।
ਆਪ ਦਾ ਡਾਕਟਰ ਸਾਹਿਬਾਨ ਅਗਲਾ ਨਾਲ।
ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ, ਥਣਾਂ ਦੀ ਓਕੇ ਆ ਬਾਈ।
ਹਾਂਜੀ, ਇੱਕ ਨੰਬਰ ਹੋਊਗੀ।
ਤੋਰ ਕੇ ਦਿਖਾ ਦਿਓ ਵੀਰੇ। ਕ੍ਰੋਸ ਅੰਗ ਆ ਹਨਾ ਬਾਈ, ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ ਜਮਾ।
ਮੱਝਾਂ ਵਰਗਾ ਹੀ ਜਮਾਂ।
ਹੂੰ, ਚਿੱਟਾ ਦੁੱਧ। ਦੁੱਧ ਦਸ ਹੀ ਹੋਊਗਾ ਵੀਰੇ, ਤੁਸੀਂ ਨੌ ਮੰਨ ਕੇ ਆ ਜਾਓ। ਤੇ ਢਾਈ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਕ੍ਰੋਸ ਅੰਗ ਹੋਣ ਦਾ ਵੀਰੇ ਫਾਇਦਾ ਹੋ ਜਾਂਦਾ ਬਈ, ਦੁੱਧ ਮੱਝਾਂ ਵਰਗਾ ਹੋਊਗਾ ਚਿੱਟਾ। ਬਾਕੀ ਕੱਦ ਕਾਠ ਦੀ ਚੰਗੀ ਆ, ਥੋੜੀ ਜਿਹੀ ਹਨਾ ਸੇਵਾ ਬਾਈ ਘੱਟ ਹੋਈ ਵੀ ਆ।
ਸੇਵਾ ਕ ਉਹ ਜੇ ਕਰਵਾਈ ਹੈ।
ਤੇ ਜੇ ਹੂੰ ਹੁਣ ਸਾਂਭਣ ਦਾ ਟਾਈਮ ਬਹੁਤ ਆ, ਕਿਸੇ ਵੀਰ ਨੇ ਸਾਂਭ ਲਈ ਤੇ ਸੱਜਰ ਦੁੱਧ ਚੰਗਾ ਕੱਢ ਜੂ, ਕਿਉਂਕਿ ਕੱਦ ਵੈਡ ਵਾਲੀ ਆ, ਕੋਈ ਐ ਛੋਟੀ ਮੰਨ ਕੇ ਨਾ ਆਵੇ।
ਹਾਂ
ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੋਰਾ ਵੀ ਨੀ, ਠੰਡੀ ਸੀਲ ਦੀ ਫੁੱਲ ਗਾਰੰਟੀ ਆ ਬਾਈ।
ਹਾਂਜੀ, ਫੁੱਲ ਜੀ।
ਤੇ ਆਪਾਂ ਬਾਈ ਭਾਅ ਕਰਨਾ ਛੋਟਾ ਜਿਹਾ, ਲੈਣੀ ਆ ਜਿਹੜੇ ਵੱਛੀਆਂ ਵਾਲੇ ਮੁੱਲ ਹੀ।
ਅਠੱਤੀ ਹਜ਼ਾਰ ਚ ਮਾਨਦਾਨ ਕਰਾਂਗੇ ਵੱਛੀਆਂ ਵਾਲੇ ਬੰਦੇ।
ਡਾਕਟਰ ਆਪਦਾ ਨਾਲ ਲੈ ਕੇ ਆਵੇ।
ਨਹੀਂ, ਡਾਕਟਰ ਦਾ ਨਾਂ ਲੈ ਕੇ ਹੁਣ ਚੈੱਕ ਦੋ ਡੰਗ ਚੋ ਕੇ ਲੈ ਕੇ ਜਾਣ।
ਹੂੰ, ਬਾਅਦ ਚ ਨਾ ਪਤਾ ਕੀ ਗੱਲ ਆ ਬਾਈ, ਕੋਈ ਪੰਦਰਾਂ ਦਿਨਾਂ ਨੂੰ ਫੋਨ ਲਾਵੇ, ਵੀਹਾਂ ਨੂੰ, ਉਹਦਾ ਫਾਇਦਾ ਨਹੀਂ ਕੋਈ।
ਹਾਂ, ਫੋਨ ਲਾਵੇ, ਉਹ ਆਪਣੇ ਕੋਲੇ ਕੰਮ ਹੈ ਨਹੀਂ। ਹਾਂਜੀ
ਇੱਥੇ ਚਾਹੇ ਇੱਕ ਛੱਡ ਕੇ ਦੋ ਡਾਕਟਰ ਲੈ ਆਉਣ।
ਹਾਂ, ਦੋ ਡੰਗ ਭਲਾ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਣ, ਚੈੱਕ ਕਰਾ ਕੇ ਆਪਦੀ।
ਹੂੰ ਹਾਂ, ਅਠੱਤੀ ਹਜ਼ਾਰ ਰੁਪਇਆ ਜੀ।
ਅਠੱਤੀ ਹਜ਼ਾਰ ਚ ਮਾਨਤਾ ਨਹੀਂ ਆਈ।
ਹੂੰ, ਜਾਇਜ਼ ਡਿਮਾਂਡ ਆ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਮਾਣ ਤਾਨ ਵੀ ਹੋ ਜਾਊਗਾ।
ਹੂੰ
ਦੋ ਨੰਬਰ ਵੀਰੇ ਜਰਸੀ, ਜਰਸੀ ਦਾ ਸੂਆ ਕਿੰਨਵਾਂ ਜੀ?
ਸੂਆ ਹੀ ਤੀਜੇ ਸੂਈ ਵੀ ਮਗਰ ਵੱਛੀ ਆ, ਜੇਰ ਦੀ ਆਪਣੀ ਗਾਰੰਟੀ ਆ।
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਜੀ ਚਾਰ ਦਿਨ ਹੋ ਗਏ, ਦਸ ਕਿਲੋ ਬੋਲ ਆਈ ਥੱਲੇ।
ਹੂੰ, ਬੱਚਾ ਬਹੁਤ ਚੰਗਾ ਹਨਾ, ਬਾਕੀ ਬੱਚੇ ਦਾ ਨਾੜੂਆ ਵੀ ਨਾਲ ਆ।
ਹਾਂਜੀ, ਨਾੜੂਗਾ ਨਾਲ, ਨਾੜੂਗਾ ਵਿਖਾ ਦਿਓ ਜੀ।
ਠੀਕ ਆ, ਆ ਦਿਖਾ ਦਿੰਨੇ ਇਹਨੂੰ, ਤੋਰ ਲਿਓ ਵੀਰੇ ਵੈੜ ਨੂੰ। ਦਸ ਕਿਲੋ ਬੌਲੀ ਦੀ ਚਵਾਈ ਕਰ ਸਕਦਾ ਆਪਣੇ ਘਰੇ।
ਮੈਂ ਕਿਹਾ ਦੋ ਡੰਗ ਤਸੱਲੀ ਕਰਕੇ ਲੈ ਕੇ ਜਾਣਾ, ਆਪਾਂ
ਹੂੰ, ਠੀਕ ਆ, ਬੱਚਾ ਦੇ, ਠੀਕ ਆ, ਬੱਚਾ ਪੂਰਾ ਚੰਗਾ, ਫੀਮੇਲ ਆ ਗਈ ਵੀਰੇ।
ਮਿਣ ਕੇ ਦੇਵਾਂਗੇ।
ਦਸ ਕਿਲੋ ਬੌਲੀ ਤੋਂ ਸਟਾਰਟਿੰਗ ਹੀ ਆ।
ਨੇੜੋਂ ਨਾ ਫੜੀ ਦਾ।
ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਆਪਾਂ ਕਿੰਨਾ ਕੁ ਚੋ ਸਕਦੇ ਆ ਇਹਦੇ ਥੱਲੋਂ, ਕਿਉਂਕਿ ਜਿਹੜਾ ਬਾਈ ਦੇ ਘਰੇ ਤਿਆਰ ਆ ਉਹ ਬਾਈ ਦੀ ਗਾਰੰਟੀ ਆ। ਤੁਹਾਡੇ ਘਰੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਹਾਡੀ ਸਾਂਭ ਸੰਭਾਲ ਆ, ਕੀ ਮੈਨੇਜਮੈਂਟ ਆ ਵੀਰੇ, ਕਿਹੜੀ ਫੀਡ ਪਾਉਂਦੇ ਆ, ਉਹ ਤੇ ਡਿਪੈਂਡ ਕਰਦਾ। ਬਾਕੀ ਸੋਹਣਾ ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਥਣਾਂ ਦੀ ਭੂਰ ਛਿੱਟਾ, ਜੇਰ ਭਾਰ ਦੀ ਫੁੱਲ ਗਾਰੰਟੀ ਆ,
ਮੈਂ ਕਿਹਾ ਬਾਈ ਆਪਣੇ ਘਰ ਤੱਕ ਗਾਰੰਟੀ ਹੋ ਅਗਲੇ ਦੀ, ਥੱਲੋਂ ਬਹਿ ਕੇ ਨਹੀਂ ਉੱਠਦਾ ਜੀ।
ਜਾਣੀ ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ।
ਕਿੰਨੇ ਰੁਪਈਏ ਲੈਣੇ?
ਛੱਤੀ ਹਜ਼ਾਰ ਚ ਮਾਨਤਾਨ।
ਕਿੰਨੇ?
ਛੱਤੀ ਹਜ਼ਾਰ ਚ।
ਇਹ ਤਾਂ ਹੋਰ ਵੀ ਘਟ ਗਿਆ ਹੈ, ਇਹ ਵੱਛੀ ਵਾਲੇ ਮੁੱਲ 'ਚ ਹੀ ਜਾਣੀ ਹੈ।
ਬੱਚਿਆਂ ਵਾਲੇ ਮੁੱਲ 'ਚ ਹੀ ਜਾਣੀ।
ਜੋੜਾ ਲੈ ਜੇ ਬਾਈ।
ਮਾਨਤਾਨ ਕਰ ਦਾਂਗੇ ਖੁੱਲਾ ਹੀ, ਪੂਰਾ ਹੀ।
ਖੁੱਲਾ ਖੁਸ਼ ਕਰਕੇ ਤੋਰ ਦਾਂਗੇ, ਗੇੜਾ ਨਹੀਂ ਵੱਜਣ ਦਿੰਦੇ।
ਮੈਂ ਜਮਾਂ ਹੀ ਨਹੀਂ।
ਠੀਕ ਆ, ਹੂੰ ਟਾਈਮ ਦਿਖਾ ਦਿੰਨੇ ਆ ਵੀਰੇ ਆਪਾਂ, ਮਾਰਨਿੰਗ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ ਜੀ।
ਟਾਈਮ ਵਿਖਾ ਦੀ ਬਾਈ ਪਹਿਲਾਂ ਸੱਚ।
ਸਮਾਂ ਚੈੱਕ ਕਰ ਲਓ ਵੀਰੇ, ਦਸ ਵੱਜ ਕੇ ਤੇ ਉਣੰਜਾ ਮਿੰਟ ਦਾ ਸਮਾਂ ਹੋਇਆ ਵਾ, ਯਾਨੀ ਪੌਣੇ ਕੁ ਗਿਆਰਾਂ ਵਜੇ ਦਾ ਟਾਈਮ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।